ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Rutba TV ਤੇ ਮੈਂ ਜਸਵਿੰਦਰ ਸਿੰਘ ਬਰਾੜ ਜੈਤੋ। ਗੱਲ ਖਨੌਰੀ ਮੋਰਚੇ ਦੀ, ਗੱਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਉਹਨਾਂ ਦੇ ਮਰਨ ਵਰਤ ਦੀ। 3 ਹਫ਼ਤਿਆਂ ਦਾ ਸਮਾਂ ਬੀਤ ਗਿਆ। ਅਨਾਜ ਦਾ ਇੱਕ ਦਾਣਾ ਵੀ ਕੈਂਸਰ ਪੀੜਤ ਉਸ 70 ਸਾਲ ਤੋਂ ਵੱਧ ਉਮਰ ਦੀ ਬਜ਼ੁਰਗ ਦੇ ਅੰਦਰ ਨਹੀਂ ਗਿਆ। ਕਿੰਨੀ ਕੁ ਪਰਵਾਹ ਕੀਤੀ ਉਹਨਾਂ ਲੋਕਾਂ ਨੇ ਜਿਹੜੇ ਸੱਦੇ ਉਡੀਕਦੇ ਸੀ। ਪਹਿਲਾਂ ਮੈਂ ਤੁਹਾਨੂੰ ਦਿਖਾ ਦਿਆਂ, ਬੇਸ਼ੱਕ ਇਹ ਕਲਿੱਪਸ ਕੁਝ ਦਿਨ ਪਹਿਲਾਂ ਦੀਆਂ, ਪਰ ਹੌਸਲੇ ਜਿਹੜੇ ਆ ਉਹ ਬੁਲੰਦ ਹੈ, ਜਜ਼ਬਾ ਜਿਹੜਾ ਉਹ ਜਿਉਂ ਦਾ ਤਿਉਂ ਬਰਕਰਾਰ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ। ਪਹਿਲਾਂ ਤੁਸੀਂ ਇੱਕ ਦੋ ਵੀਡੀਓ ਕਲਿੱਪਸ ਦੇਖੋ ਕਿ ਇੰਨੇ ਦਿਨ ਇੱਕ ਅਨਾਜ ਦਾ ਦਾਣਾ ਖਾਧੇ ਬਗੈਰ ਸਿਰਫ ਪਾਣੀ ਤੇ ਆਪਣਾ ਜਿਹੜਾ ਉਹ ਸਾਹ ਉਹਨਾਂ ਦੇ ਚੱਲ ਰਹੇ ਆ ਡੱਲੇਵਾਲ ਸਾਹਿਬ ਦੇ। ਜਿਨ੍ਹਾਂ ਨੂੰ ਫਿਕਰ ਹੈ ਉਹ ਪਹਿਲੇ ਦਿਨ ਤੋਂ ਡਟੇ ਹੋਏ ਆ, ਡਟ ਰਹੇ ਆ। ਤੇ ਪਰ ਇੱਕ ਚੀਜ਼ ਤੁਸੀਂ ਵੇਖਿਓ, ਜਿਹੜੀਆਂ ਕਲਿੱਪਸ ਤੁਹਾਨੂੰ ਦਿਖਾਉਣ ਦੀ ਗੱਲ ਮੈਂ ਕਰ ਰਿਹਾ, ਕਿ ਵਿੱਚੋਂ ਬੀਤੇ ਦਿਨਾਂ ਦੇ ਵਿੱਚ ਡੱਲੇਵਾਲ ਸਾਹਿਬ ਭਾਵੁਕ ਹੋਏ ਸੀ ਜਦੋਂ 14-15 ਦਿਨ ਉਹਨਾਂ ਦੇ ਮਰਨ ਵਰਤ ਨੂੰ ਬੀਤ ਗਏ ਸੀ। ਹੁਣ ਤਾਂ 3 ਹਫ਼ਤੇ ਬੀਤ ਚੁੱਕੇ ਆ। ਇੱਕ ਦਿਨ ਉਹ ਭਾਵੁਕ ਹੋਏ ਸੀ, ਉਹਨਾਂ ਦੀ ਅੱਖਾਂ ਦੇ ਵਿੱਚੋਂ ਪਾਣੀ ਆਇਆ ਸੀ, ਅੱਥਰੂ ਆਏ ਸੀ, ਕੁਝ ਵੀ ਕਹਿ ਲਓ ਤੁਸੀਂ, ਵੈਸੇ ਉਹ ਮੋਤੀ ਸੀ। ਜਦੋਂ ਇਹੋ ਜਿਹੇ ਇਮਾਨਦਾਰ ਆਗੂ ਜੋ ਦੁਨੀਆ ਦੀ ਅਗਵਾਈ ਕਰ ਰਹੇ ਹੋਣ, ਲੋਕਾਂ ਦੀ ਅਗਵਾਈ ਕਰ ਰਹੇ ਹੋਣ, ਤੇ ਲੋਕ ਫਿਰ ਵੀ ਘਰਾਂ 'ਚ ਬੈਠੇ ਹੋਣ, ਜਿਨ੍ਹਾਂ ਲੋਕਾਂ ਨੂੰ ਕਦੇ ਇੱਕ ਮੁੱਠ ਕੀਤਾ ਹੋਵੇ, 13 13.5 ਮਹੀਨੇ ਦਿੱਲੀ ਦੀਆਂ ਸੜਕਾਂ ਤੇ ਬੈਠ ਕੇ ਕੇਂਦਰ ਸਰਕਾਰ ਨੂੰ ਮੰਗਾਂ ਮਨਵਾਈਆਂ ਹੋਣ, ਤੇ ਫਿਰ ਜਦੋਂ ਉਹਨਾਂ ਨੇ ਫੈਸਲਾ ਇਹ ਲਿਆ ਹੋਊਗਾ ਕਿ ਮੈਂ ਲੋਕਾਂ ਦੇ ਪੁੱਤ ਨਹੀਂ ਮਰਵਾਉਣੇ, ਮੈਂ ਖੁਦ ਆਪਣੀ ਜਾਨ ਦੀ ਬਾਜੀ ਲਾਊਂਗਾ, ਜੇ ਲੋਕ ਨਹੀਂ ਸਮਝ ਰਹੇ ਤਾਂ ਫਿਰ ਮੈਂ ਵੀ ਇਹਨਾਂ ਹਾਲਾਤਾਂ ਦੇ ਵਿੱਚ ਜੋ ਆਉਣ ਵਾਲੇ ਸਮੇਂ 'ਚ ਆਉਣ ਵਾਲੀਆਂ ਪੀੜ੍ਹੀਆਂ ਦੇ ਨਸਲਾਂ ਦੇ ਬਣਨ ਵਾਲੇ ਮੈਂ ਦੇਖ ਨਹੀਂ ਸਕਦਾ। ਉਸ ਚੀਜ਼ ਨੂੰ ਲੈ ਕੇ ਉਹ ਭਾਵੁਕ ਹੋਏ ਸੀ। ਪਹਿਲਾਂ ਇੱਕ ਛੋਟੀ ਜਿਹੀ ਝਲਕ ਉਸ ਚੀਜ਼ ਦੀ ਦੇਖੋ ਕਿ ਉਹਨਾਂ ਦੇ ਮਨ ਦੇ ਵਿੱਚ ਜੋ ਮੈਂ ਸੋਚ ਰਿਹਾ, ਨਿੱਜੀ ਸੋਚ ਮੇਰੀ ਜੋ ਹੈ, ਮੇਰੇ ਮੁਤਾਬਕ ਉਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੋਊਗਾ ਕਿ ਕਿੰਨਾ ਲੋਕਾਂ ਦੀ ਖਾਤਰ ਜਗਜੀਤ ਸਿਆਂ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਬੈਠ ਗਿਆ, ਕਿਹੜੇ ਲੋਕਾਂ ਦੀ ਖਾਤਰ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਬੈਠ ਗਿਆ, ਜਿਨ੍ਹਾਂ ਨੂੰ ਤੇਰੀ ਜ਼ਿੰਦਗੀ ਦਾਅ ਤੇ ਲਾਉਣ ਦੇ ਬਾਵਜੂਦ ਵੀ ਇਹ ਗੱਲ ਸਮਝ ਨਹੀਂ ਆ ਸਕੀ ਕਿ ਆਖਰ ਸਾਡੀ ਲੜਾਈ ਕੀ ਹੈ, ਸਾਡੀ ਜੰਗ ਕੀ ਹੈ। ਪਹਿਲਾਂ ਉਹ ਕਲਿੱਪ ਦੇਖੋ ਜਦੋਂ ਡੱਲੇਵਾਲ ਸਾਹਿਬ ਭਾਵੁਕ ਹੋਏ ਸੀ।
ਸੋ ਨਾਲ ਦੀ ਨਾਲ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦਿਆਂ, ਜਜ਼ਬਾ ਜਿਉਂ ਦਾ ਤਿਉਂ ਕਾਇਮ ਹੈ। ਇਹ ਵੀ ਬੀਤੇ ਇੱਕ ਦੋ ਦਿਨਾਂ ਦੀ ਜਿਹੜੀ ਇਹ ਛੋਟੀ ਜਿਹੀ ਕਲਿੱਪ ਹੈ ਡੱਲੇਵਾਲ ਸਾਹਿਬ ਦੀ ਉਸ ਸਮੇਂ ਦੀ, ਜਦੋਂ ਕਿਉਂਕਿ ਬਹੁਤ ਕਮਜ਼ੋਰ ਹੋ ਚੁੱਕੇ ਆ ਉਹ। ਜਦੋਂ ਉਹਨਾਂ ਨੂੰ ਸਟੇਜ ਤੇ ਲਿਆਂਦਾ ਗਿਆ ਸੀ, ਲੋਕ ਕਹਿੰਦੇ ਆ, ਜਿਹੜੇ ਉੱਥੇ ਜੁੜੇ ਹੋਏ ਲੋਕ ਆ, ਉਹ ਕਹਿੰਦੇ ਇੱਕ ਵਾਰੀ ਸਾਨੂੰ ਸਾਡੇ ਆਗੂ ਦੇ ਸਾਹਮਣੇ ਤੋਂ ਇੱਕ ਵਾਰ ਦਰਸ਼ਨ ਕਰਵਾ ਦਿਓ। ਕਿਉਂਕਿ ਜਦੋਂ ਕੋਈ ਲੋਕ, ਜਦੋਂ ਕੋਈ ਆਗੂ, ਜਦੋਂ ਕੋਈ ਸ਼ਖਸੀਅਤਾਂ ਮਹਾਨ ਹੋ ਜਾਂਦੀਆਂ ਤਾਂ ਫਿਰ ਲੋਕ ਉਹਨਾਂ ਦੇ ਦਰਸ਼ਨ ਕਰਨ ਦੀ ਗੱਲ ਕਰਦੇ ਆ। ਪਿਛਲੇ ਦਿਨਾਂ ਤੋਂ, ਪਿਛਲੇ 2, 3, 4 ਦਿਨਾਂ ਤੋਂ ਬੱਚੇ, ਬਜ਼ੁਰਗ, ਨੌਜਵਾਨ, ਬੀਬੀਆਂ, ਭੈਣਾਂ, ਸਾਡੇ ਵੀਰ ਇੱਕ ਝਲਕ ਨੂੰ ਤਰਸ ਰਹੇ ਹੈ, ਕਿਉਂਕਿ ਵਾਇਰਸ ਵਗੈਰਾ ਜੋ ਹੈ, ਜੋ ਫੈਲ ਸਕਦਾ ਹੁੰਦਾ, ਉਹਨਾਂ ਚੀਜ਼ਾਂ ਤੋਂ ਡਰਦਿਆਂ ਉਹਨਾਂ ਨੂੰ ਸੇਫ ਰੱਖਿਆ ਜਾ ਰਿਹਾ ਹੈ। ਤੇ ਫਿਰ ਵੀ ਜਦੋਂ ਲੋਕਾਂ ਸਾਹਮਣੇ ਇੱਕ ਵਾਰ ਉਹਨਾਂ ਨੂੰ ਲਿਆਂਦਾ ਤੇ ਉਹਨਾਂ ਦਾ ਜਜ਼ਬਾ ਦੇਖਿਆ ਗਿਆ, ਤਾਂ ਜਵਾਬ ਦਿੰਦੇ ਜਾ ਰਹੇ ਸਰੀਰ ਦੇ ਬਾਵਜੂਦ ਵੀ ਉਹਨਾਂ ਨੇ ਬਾਂਹ ਖੜ੍ਹੀ ਕਰਕੇ ਜਿਹੜਾ ਸੀ ਉਹ ਨਾਅਰੇ ਬੁਲੰਦ ਕੀਤੇ। ਇੱਕ ਚੀਜ਼ ਡਾਕਟਰਾਂ ਦੀ ਟੀਮ ਲਗਾਤਾਰ ਦੱਸ ਰਹੀ ਹੈ ਕਿ ਜਿਵੇਂ ਉਹਨਾਂ ਦਾ ਭਾਰ ਬੀਤੇ 20-21 ਦਿਨਾਂ ਦੇ ਵਿੱਚ 15 ਕਿਲੋ ਤੋਂ ਵੀ ਜ਼ਿਆਦਾ ਘਟ ਚੁੱਕਿਆ ਹੈ। ਉਹਨਾਂ ਦੀਆਂ ਹੱਡੀਆਂ ਜਿਹੜੀਆਂ ਉਹ ਉਹਨਾਂ ਦੇ ਮਾਸ ਨੂੰ ਖਾ ਰਹੀਆਂ। ਪਰ ਪਹਿਲਾਂ ਉਹ ਜਜ਼ਬੇ ਦੀ ਇੱਕ ਛੋਟੀ ਜਿਹੀ ਝਲਕ ਦੇਖੋ ਕਿ ਜਜ਼ਬਾ ਕਿੰਨਾ ਸੀ, ਜਦੋਂ ਕਿ ਪਤਾ ਹੈ ਮੇਰੀਆਂ ਹੱਡੀਆਂ ਮੇਰੇ ਮਾਸ ਨੂੰ ਖਾ ਰਹੀਆਂ, ਮੇਰੇ ਸਰੀਰ ਨੂੰ ਖਾ ਰਹੀਆਂ, ਕਿਸੇ ਵੀ ਸਮੇਂ ਕੁਝ ਵੀ ਹੋ ਸਕਦਾ ਹੈ, ਫਿਰ ਵੀ ਜਜ਼ਬਾ, ਫਿਰ ਵੀ ਹੌਸਲੇ ਕਿੰਨੇ ਬੁਲੰਦ ਹੈ, ਦੇਖੋ। ਇਹ ਤਾਂ ਸੀ ਡੱਲੇਵਾਲ ਸਾਹਿਬ ਦਾ ਪਿਛਲੇ ਬੀਤੇ ਦਿਨਾਂ ਦੇ ਜੋ ਹੌਸਲੇ ਆ, ਜੋ ਜਜ਼ਬੇ ਆ, ਉਸ ਦੀਆਂ ਛੋਟੀਆਂ-ਛੋਟੀਆਂ ਝਲਕਾਂ ਤੁਹਾਨੂੰ ਦਿਖਾਉਣੀਆਂ ਬਹੁਤ ਜ਼ਰੂਰੀ ਸੀ। ਨਾਲ ਦੀ ਨਾਲ ਮੈਂ ਇਹ ਵੀ ਦਿਖਾ ਦਿਆਂ ਕਿ ਪੰਜਾਬ ਦੇ ਖੂਨ ਦੇ ਵਿੱਚੋਂ ਕਦੇ ਗੈਰਤ ਨਹੀਂ ਜਾ ਸਕਦੀ। ਇੱਕ ਹੋਰ ਛੋਟੀ ਜਿਹੀ ਝਲਕ ਦੇਖੋ, ਛੋਟੀ ਜਿਹੀ ਕਲਿੱਪ ਦੇਖੋ, ਕਿਉਂਕਿ ਦਿਖਾਉਣ ਨੂੰ ਬਹੁਤ ਕੁਝ ਹੈ। ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੀਆਂ ਬੱਚੀਆਂ, ਜਦੋਂ ਤੋਂ ਪਤਾ ਲੱਗਿਆ ਹੈ ਕਿ ਸਾਡਾ ਆਗੂ, ਸਾਡੀ ਅਗਵਾਈ ਕਰਨ ਵਾਲਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਪਲ ਪਲ ਆਪਣੀ ਮੌਤ ਨੂੰ ਤੱਕ ਰਿਹਾ ਸਾਹਮਣੇ, ਤਾਂ ਫਿਰ ਘਰਾਂ ਦੇ ਵਿੱਚ ਜਿਹੜਾ ਹੈ ਉਹ ਚੁੱਲ੍ਹੇ ਬੰਦ ਕਰ ਦਿੱਤੇ ਜਾਂਦੇ ਆ। ਦੇਖੋ, ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ, ਸਾਡੀਆਂ ਮਾਤਾਵਾਂ, ਸਾਡੀਆਂ ਬੱਚੀਆਂ, ਇਹ ਮੋਰਚੇ ਦੇ ਵਿੱਚ ਦੀ ਤਸਵੀਰ ਹੈ, ਇਹ ਵੀ ਦੇਖੋ। ਸੋ ਇਹ ਜਿਹੜੀਆਂ ਚੀਜ਼ਾਂ ਜੋ ਤੁਸੀਂ ਹੁਣੇ ਦੇਖਿਆ, ਇਹ ਚੀਜ਼ਾਂ ਹਲੂਣਾ ਦਿੰਦੀਆਂ ਉਹਨਾਂ ਲੋਕਾਂ ਨੂੰ ਜਿਹੜੇ ਹਾਲੇ ਵੀ ਬੈਠੇ ਸੋਚਦੇ ਆ, ਜਾਂਦੇ ਆਉਂਦੇ ਨੂੰ ਪੁੱਛਦੇ ਆ ਜਾਂ ਕਿਸੇ ਨੂੰ ਫੋਨ ਕਰਕੇ ਪੁੱਛ ਲੈਂਦੇ ਕਿ ਡੱਲੇਵਾਲ ਦੀ ਸਿਹਤ ਹੁਣ ਕਿਵੇਂ ਆ, ਡੱਲੇਵਾਲ ਹੁਣ ਕਿਵੇਂ। ਡੱਲੇਵਾਲ ਚਲੋ ਵੈਸੇ ਬੰਦਾ ਸਾਹਬ ਬਣ ਜਾਂਦਾ, ਸਾਹਿਬ ਸਾਡੇ ਗੁਰੂ ਸਾਹਿਬਾਨ ਹੈ, ਬੰਦਾ ਸਾਹਿਬ ਸਤਿਕਾਰਯੋਗ ਬਣ ਜਾਂਦਾ ਜਦੋਂ ਇੰਨਾ ਵੱਡਾ ਕੁਝ ਕਰ ਦਿਖਾਉਣ ਦੀ ਹਿੰਮਤ, ਇੰਨੀ ਜੁਰਤ ਰੱਖਦਾ ਹੋਵੇ। ਸੋ ਉਹਨਾਂ ਲੋਕਾਂ ਦੀ ਛੱਡੋ, ਹੁਣ ਗੱਲ ਕੀਤੀ ਸੀ ਕਿ ਸੱਦਿਆਂ ਦੀ। ਇੱਕ ਬਹੁਤ ਚਿਰ ਪਹਿਲਾਂ ਵੀ ਜਦੋਂ ਸ਼ੁਰੂ ਦੇ ਵਿੱਚ 13 ਫਰਵਰੀ 2024 ਨੂੰ ਇਹ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਦਾ ਮੋਰਚਾ ਸ਼ੁਰੂ ਹੋਇਆ ਸੀ ਨਾ, ਤਾਂ ਉਦੋਂ ਜਿਹੜਾ ਦੂਜੀਆਂ ਜਥੇਬੰਦੀਆਂ ਦਿੱਲੀਓਂ ਆਉਣ ਤੋਂ ਬਾਅਦ ਜਿਨ੍ਹਾਂ ਨੇ ਰਾਜਨੀਤਿਕ ਮੋਰਚਾ ਬਣਾ ਲਿਆ ਸੀ, ਇਲੈਕਸ਼ਨ ਲੜਿਆ ਸੀ, ਉਹਨਾਂ ਨੇ ਜਦੋਂ ਪੱਤਰਕਾਰਾਂ ਨੇ ਸਵਾਲ ਕੀਤੇ ਤਾਂ ਉਹਨਾਂ ਦਾ ਪੁਆਇੰਟ ਆਫ View ਕੀ ਸੀ? ਕਹਿੰਦੇ ਸੀ ਕਿ ਸਾਨੂੰ ਕਿਹੜਾ ਸੱਦਿਆ, ਸਾਨੂੰ ਡੱਲੇਵਾਲ ਨੇ ਸਾਡੇ ਨਾਲ ਸਲਾਹ ਹੀ ਨਹੀਂ ਕੀਤੀ, ਸਾਨੂੰ ਸੱਦਿਆ ਹੀ ਨਹੀਂ। ਤਾਂ ਬਹੁਤ ਸਾਰੀਆਂ ਵੀਡੀਓ ਕਲਿੱਪਸ ਉਹ ਆਈਆਂ ਸੀਗੀਆਂ ਸੋਸ਼ਲ ਮੀਡੀਆ ਤੇ ਕਿ ਲੋਕਾਂ ਨੇ ਕਿਹਾ ਸੀ ਕਿ ਸੱਦਾ ਦੇਣ ਨੂੰ ਡੱਲੇਵਾਲ ਦੇ ਮੁੰਡੇ ਦਾ ਵਿਆਹ। ਇਹੋ ਜਿਹੀਆਂ ਬਹੁਤ ਸਾਰੀਆਂ ਵੀਡੀਓ ਆਈਆਂ ਸੀ। ਸੋ ਸੱਦਾ ਉਡੀਕਦੇ ਸੀ ਨਾ। ਅੱਜ ਮੈਂ ਗੱਲ ਕਰਾਂ ਤੇ ਸੱਦਾ ਦਿੱਤੇ ਨੂੰ ਵੀ 3 ਦਿਨ ਤੋਂ ਵੱਧ ਬੀਤ ਗਏ। ਬੇਸ਼ੱਕ ਸੱਦਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ ਨਹੀਂ ਦਿੱਤਾ, ਪਰ ਪਹਿਲੇ ਦਿਨ ਤੋਂ 13 ਫਰਵਰੀ ਤੋਂ ਲੈ ਕੇ ਸਰਦਾਰ ਸਰਵਣ ਸਿੰਘ ਜੀ ਪੰਧੇਰ ਕਿਸਾਨ ਮਜ਼ਦੂਰ ਮੋਰਚਾ ਦੀ ਅਗਵਾਈ ਕਰਦੇ ਆ। ਉਹਨਾਂ ਨੇ ਆਪਣੇ ਤੌਰ ਤੇ, ਨਿੱਜੀ ਤੌਰ ਤੇ, ਕਿਉਂਕਿ ਜਿਹਨੂੰ ਦਰਦ ਹੁੰਦਾ ਉਹ ਆਪਣੇ ਸਾਥੀ ਨੂੰ, ਆਪਣੇ ਭਰਾ ਨੂੰ, ਆਪਣੇ ਨੇੜਲੇ ਨੂੰ, ਆਪਣੇ ਸਕੇ ਸੰਬੰਧੀ ਨੂੰ ਤਕਲੀਫ 'ਚ ਨਹੀਂ ਦੇਖ ਸਕਦਾ। ਮੇਰੇ ਖਿਆਲ ਦੇ ਵਿੱਚ ਪੰਧੇਰ ਸਾਹਿਬ ਨੂੰ ਕਿਤੇ ਇਹ ਲੱਗਿਆ, ਇਹ ਅਹਿਸਾਸ ਹੋਇਆ ਕਿ ਸਮਾਂ ਬਹੁਤ ਬੀਤ ਗਿਆ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਚੱਲਦਿਆਂ, ਇਹ ਨਾ ਹੋਵੇ ਕਿ ਸਮਾਂ ਬਿਲਕੁਲ ਹੀ ਬੀਤ ਜੇ ਤੇ ਸਮਾਂ ਸਾਡੇ ਹੱਥੋਂ ਨਿਕਲ ਜੇ। ਫਿਰ ਉਹਨਾਂ ਨੇ ਇੱਕ ਸੂਝ-ਬੂਝ ਭਰਿਆ ਕਦਮ ਸਰਵਣ ਸਿੰਘ ਪੰਧੇਰ ਉਹਨਾਂ ਨੇ ਆਪਣੀ ਜਥੇਬੰਦੀ ਵੱਲੋਂ ਚੁੱਕਿਆ। ਬੀਤੀ 12 ਦਸੰਬਰ ਨੂੰ ਉਹਨਾਂ ਨੇ ਆਪਣੀ ਲੈਟਰ ਪੈਡ ਤੇ ਲਿਖ ਕੇ ਉਹਨਾਂ ਲੋਕਾਂ ਨੂੰ ਸੱਦਾ ਦਿੱਤਾ ਜਿਹੜੇ ਕਹਿੰਦੇ ਸਾਨੂੰ ਸੱਦਿਆ ਨਹੀਂ ਗਿਆ। ਹੁਣ ਵੀ ਬਹੁਤ ਸਾਰੀਆਂ ਵੀਡੀਓਜ਼ ਆ ਰਹੀਆਂ ਜਿਹੜੇ ਲੋਕ ਬਹੁਤ ਕੁਝ ਬੋਲ ਰਹੇ ਆ ਉਹਨਾਂ ਬਾਰੇ, ਪਰ ਉਹਨਾਂ ਨੂੰ ਸੱਦੇ ਦੀ ਉਡੀਕ ਸੀ, ਸੱਦੇ ਦਾ ਇੰਤਜ਼ਾਰ ਸੀ। ਉਹ ਸੱਦਾ ਜਿਹੜਾ ਉਹ ਵੀ ਸਰਦਾਰ ਸਰਵਣ ਸਿੰਘ ਪੰਧੇਰ ਨੇ ਆਪਣੀ ਜਥੇਬੰਦੀ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਉਹਨਾਂ ਨੂੰ ਦੇਤਾ ਤੇ ਉਹ ਦਿੱਤੇ ਨੂੰ ਵੀ ਅੱਜ 12 ਦਸੰਬਰ ਦੇਖੋ ਕਿੱਥੇ ਚਲੀ ਗਈ, 3-4 ਦਿਨ ਬੀਤ ਗਏ, ਪਰ ਹਾਲੇ ਤੱਕ ਮੈਨੂੰ ਨਹੀਂ ਲੱਗਦਾ ਉਹਨਾਂ ਦੇ ਕੰਨ ਤੇ ਜੂੰ ਸਰਕੀ ਹੈ, ਕਿਉਂਕਿ ਮੇਰੇ ਖਿਆਲ ਦੇ ਵਿੱਚ ਸ਼ਾਇਦ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਸਿਆਸੀ ਲੋਕਾਂ ਦੇ ਪਕੜ ਦੇ ਵਿੱਚ ਵੀ ਰਹਿਣੇ ਚਾਹੀਦੇ, ਉਹਨਾਂ ਦਾ ਸੰਪਰਕ ਵੀ ਨਾ ਟੁੱਟ ਜੇ, ਤੇ ਆਮ ਲੋਕ ਵੀ ਸਾਡੀ ਮੁੱਠੀ ਦੇ ਵਿੱਚ ਰਹਿਣੇ ਚਾਹੀਦੇ ਆ ਤੇ ਸਾਡੀ ਚੌਧਰ ਵੀ ਕਾਇਮ ਰਹਿਣੀ ਚਾਹੀਦੀ ਹੈ। ਕਿਤੋਂ ਨਾ ਕਿਤੋਂ ਲੱਗਦਾ ਇਹ ਨਹੀਂ ਸੋਚ ਰਹੇ ਹੋਣਗੇ ਕਿ ਜਗਜੀਤ ਸਿੰਘ ਡੱਲੇਵਾਲ ਜਿਹੜਾ ਹੈਗਾ ਆਪਣੀ ਜਾਨ ਦੀ ਬਾਜ਼ੀ ਲਾਈ ਬੈਠਾ ਹੈ। ਇਹ ਸੋਚ ਰਹੇ ਹੋਣਗੇ ਕਿ ਕਿਤੇ ਮਰਨ ਉਪਰੰਤ ਵੀ ਜਗਜੀਤ ਸਿੰਘ ਡੱਲੇਵਾਲ ਲੋਕਾਂ ਦਾ ਅਸਲੀ ਹੀਰੋ ਨਾ ਬਣ ਜੇ। ਪਰ ਮੈਂ ਦੱਸ ਦਿਆਂ ਕਿ ਲੋਕਾਂ ਦੇ ਅਸਲੀ ਹੀਰੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਬਣ ਚੁੱਕੇ ਹੈ। ਵਿਕਾਊਆਂ ਵਾਲਾ ਜੋ ਟੈਗ ਸੀ, ਉਹਨਾਂ ਨੇ ਆਪਣੇ ਤੋਂ ਲਾਹਤਾ। ਲੋਕਾਂ ਨੂੰ ਸ਼ੀਸ਼ਾ ਸਾਫ਼ ਹੋ ਗਿਆ ਕਿ ਵਿਕਣ ਵਾਲੇ ਕੌਣ ਸੀ ਤੇ ਨਾ ਵਿਕਣ ਵਾਲੇ ਕੌਣ ਸੀ। ਜਿਹੜੇ ਨਹੀਂ ਵਿਕੇ, ਉਹ ਡਟ ਗਏ। ਪਿਛਲੇ 10 ਮਹੀਨਿਆਂ ਤੋਂ ਡਟੇ ਹੋਏ ਆ ਵੱਖ-ਵੱਖ ਬਾਰਡਰਾਂ ਤੇ, ਪੰਜਾਬ ਹਰਿਆਣੇ ਦੇ ਬਾਰਡਰਾਂ ਤੇ। ਮੈਂ ਤੁਹਾਨੂੰ ਉਹ ਚੀਜ਼ ਦਿਖਾ ਦਿਆਂ ਲਾਸਟ ਦੇ ਵਿੱਚ, ਪੜ੍ਹ ਲਿਓ ਧਿਆਨ ਨਾਲ ਇਹਨੂੰ, ਰੋਕ ਕੇ ਪੜ੍ਹ ਲਿਓ, ਸਕਰੀਨਸ਼ਾਟ ਕਰਕੇ ਪੜ੍ਹ ਲਿਓ ਕਿ ਸਰਵਣ ਸਿੰਘ ਪੰਧੇਰ ਸਾਹਿਬ ਨੇ ਆਪਣੀ ਜਥੇਬੰਦੀ ਵੱਲੋਂ ਨਿੱਜੀ ਤੌਰ ਤੇ ਉਹਨਾਂ ਲੋਕਾਂ ਨੂੰ, ਉਹਨਾਂ ਰਾਜਨੀਤਿਕ ਮੋਰਚੇ ਦੇ ਲੋਕਾਂ ਨੂੰ ਸੱਦਾ ਦਿੱਤਾ ਹੈ। ਕਿਹੜੇ ਸ਼ਬਦਾਂ 'ਚ ਦਿੱਤਾ ਹੈ, ਇਹਨੂੰ ਵੀ ਧਿਆਨ ਮਾਰ ਲਓ। ਤੇ ਨਾਲ ਹੀ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹੋ ਜਿਹੇ ਆਗੂ ਵਾਰ-ਵਾਰ ਨਹੀਂ ਲੱਭਦੇ ਹੁੰਦੇ। ਜੇ ਬੀਤੇ ਸਮੇਂ ਦੀ ਗੱਲ ਕਰੀਏ ਤਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਸ਼ਹੀਦ ਆਜ਼ਮ ਸਰਦਾਰ ਕਰਤਾਰ ਸਿੰਘ ਸਰਾਭਾ, ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ, ਕਿੰਨੀਆਂ ਗੱਲਾਂ ਕਰੀਏ, ਕਿੰਨੇ ਲੋਕਾਂ ਦੇ ਨਾਂ ਲਈਏ ਜਿਹੜੇ ਗਏ, ਮੁੜ ਕੇ ਵਾਪਸ ਨਹੀਂ ਆਏ। ਤੇ ਜੇ ਕਿਤੇ ਅਸੀਂ ਇਹ ਮੌਕਾ ਗਵਾ ਲਿਆ, ਅਗਵਾਈ ਕਰਨ ਵਾਲਾ ਸਾਡਾ ਇੰਨਾ ਜੁਝਾਰੂ ਇਮਾਨਦਾਰ ਆਗੂ, ਤਾਂ ਫਿਰ ਸਮਾਂ, ਜੇ ਇਹਨੂੰ ਗਵਾ ਲਿਆ ਤਾਂ ਸਮਾਂ ਹੱਥ ਨਹੀਂ ਆਉਣਾ। ਸੋ ਪੰਧੇਰ ਸਾਹਿਬ ਦੀ ਲਿਖੀ ਹੋਈ ਰਾਜਨੀਤਿਕ ਮੋਰਚੇ ਨੂੰ ਉਹ ਸੱਦਾ ਪੱਤਰ, ਉਹ ਚਿੱਠੀ ਪੜ੍ਹ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।